ਸਰ, ਅੱਜ ਜਿਹੜਾ ਨਗਰ ਕੀਰਤਨ ਨਿਕਲਦਾ ਪਿਆ ਹੈ, ਕੀ ਇਤਿਹਾਸ ਹੈ, ਕਿੱਥੋਂ ਦਾ ਆਇਆ ਤੇ ਕਿੱਥੇ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮਹਾਨ ਪਹਿਲਾ ਕੀਰਤਨ ਜੋ ਨਿਕਲ ਰਿਹਾ ਜੀ, ਇਹ ਬਾਬਾ ਬੁੱਢਾ ਜੀ ਦੇ ਆਖਰੀ ਸਮੇਂ ਤੇ ਗੁਰੂ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੀ ਯਾਦ ਕਰਨ ਤੇ ਇਹ ਪਹਿਲੀ ਵਾਰੀ ਦਮਦਮਾ ਸਾਹਿਬ ਸ੍ਰੀ ਹਰਗੋਬਿੰਦਪੁਰ ਤੋਂ ਅਹ, ਗੁਰਦੁਆਰਾ ਸਮਾਧ ਰਮਦਾਸ ਵਿਖੇ ਜਾ ਰਿਹਾ ਜੀ। ਇਹ ਬੜਾ ਉਤਸ਼ਾਹ ਸੀ ਸੰਗਤਾਂ 'ਚ। ਪਹਿਲੇ ਕਦੀ ਵੀ ਇਹ ਨਗਰ ਕੀਰਤਨ ਜਿਹੜਾ ਹੈ, ਕੀ- ਨਗਰ ਕੀਰਤਨ ਦੇ ਰੂਪ 'ਚ ਨਹੀਂ ਜਾਇਆ ਗਿਆ ਤੇ ਇਹ ਪਹਿਲੀ ਵਾਰੀ ਅਸੀਂ ਜਾ ਰਹੇ ਹਾਂ। ਬਹੁਤ ਬਹੁਤ ਉਤਸ਼ਾਹ ਹੈ ਸੰਗਤਾਂ 'ਚ, ਇਲਾਕੇ ਦੀਆਂ ਸੰਗਤਾਂ 'ਚ। ਦੇਖੋ ਤੁਸੀਂ ਬਟਾਲਾ ਸ਼ਹਿਰ ਦੇ ਵਿੱਚ ਕਿੱਦਾਂ ਗੁਰੂ ਮਹਾਰਾਜ ਦੇ ਅ, ਕਾਫਲੇ ਦਾ ਜੋ ਸਤਿਕਾਰ ਹੋ ਰਿਹਾ ਜੀ। ਇਹ ਪਹਿ- ਪਹਿਲਾ ਤੇ ਸਦਾ ਹੀ ਜਾਂਦਾ ਰਹੇਗਾ ਇੱਥੋਂ ਅ, ਨਗਰ ਕੀਰਤਨ ਜੀ।
ਕੀ ਇਤਿਹਾਸ ਕੀ ਹੈਗਾ ਜੀ?
ਇਤਿਹਾਸ ਬ- ਜਦੋਂ ਬਾਬਾ ਜੀ ਦਾ, ਬਾਬਾ ਬੁੱਢਾ ਜੀ ਦਾ ਅ- ਅੰਤ ਸਮਾਂ ਸੀ, ਆਖਰੀ ਸਮੇਂ ਤੇ ਉਹਨਾਂ ਨੇ ਅ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਯਾਦ ਕੀਤਾ ਸੀ ਕਿ ਮੇਰੇ ਜੋ ਸ- ਅ, ਆਪਣੇ ਪ੍ਰਾਣ ਨੇ, ਜੋ ਸਾਹ ਹੈ, ਉਹਨਾਂ ਦੀ ਗੋਦ 'ਚ ਨਿਕਲਣ ਜਾਂ ਉਹਨਾਂ ਦੀ ਹਾਜ਼ਰੀ 'ਚ ਨਿਕਲਣ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਅ, ਗੁ- ਗੁਰਦੁਆਰਾ ਦਮਦਮਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਸ੍ਰੀ ਹਰਗੋਬਿੰਦਪੁਰ ਤੋਂ ਰਮਦਾਸ ਪਹੁੰਚੇ ਸਨ ਜੀ। ਉਹਨਾਂ ਦੀ ਯਾਦ ਦੇ ਵਿੱਚ ਇਹ ਨਿਕਲ ਰਿਹਾ ਜੀ। ਰਮੇਸ਼ ਸਿੰਘ ਚੀਮਾ ਜੀ, ਮੈਂ ਰਿਸੀਵਰ ਗੁਰਦੁਆਰਾ ਦਮਦਮਾ ਸਾਹਿਬ ਸ੍ਰੀ ਹਰਗੋਬਿੰਦਪੁਰ।
ਇੱਕ ਮਿੰਟ ਭਾਈ, ਇੱਕ ਮਿੰਟ।
ਬਾਬਾ ਜੀ, ਉਹ ਗ੍ਰੰਥੀ ਸਿੰਘ ਨਾਲ ਹੀ ਗੱਲ ਕਰ ਲਓ ਅੰਦਰ ਕੇ।
ਐਕਸਯੂਵੀ ਉਹਨਾਂ ਨਾਲ ਗੱਲ ਕਰੋ। ਕਰਦਾ ਹਾਂਜੀ।
ਬਾਬਾ ਵੀ ਜਾਓ, ਚਲੋ ਚਲੋ ਚਲੋ।
ਮੈਂ ਘਰ ਬਣਵਾਰੀਆ, ਮੈਂ ਘਰ ਬਣਵਾਰੀਆ। ਦੇ ਗਰੀਬੀ ਆਵੇ ਗੁਰਮੁਖ ਦੇ ਗਰੀਬੀ ਆਵੇ, ਗੁਰਮੁਖ ਦੇ ਗਰੀਬੀ ਆਵੇ। ਗਿਆਨਮਤੀ ਕਤ ਚਾਨਣਾ, ਗਿਆਨਮਤੀ ਕਤ ਚਾਨਣਾ।